ਮੋੜਮੰਡੀ ਦੇ ਵਿੱਚ ਅੱਜ ਜ਼ਿਲ੍ਹਾ ਭਾਜਪਾ ਦੇ ਸਾਰੇ ਪਦ ਅਧਿਕਾਰੀਆਂ ਦੀ ਵਿਸ਼ੇਸ਼ ਮੀਟਿੰਗ ਹੋਈ ਜਿਸ ਦੀ ਅਗਵਾਈ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਮਲੂਕਾ ਅਤੇ ਪੰਜਾਬ ਭਾਜਪਾ ਦੇ ਜਰਨਲ ਸਕੱਤਰ ਦਿਆਲ ਸਿੰਘ ਸੋਢੀ ਦੇ ਵੱਲੋਂ ਕੀਤੀ ਗਈ ਮੀਟਿੰਗ ਦੇ ਵਿੱਚ ਸੰਗਠਨ ਨੂੰ ਬੂਥ ਪੱਧਰ ਉੱਤੇ ਮਜ਼ਬੂਤ ਕਰਨ 2027 ਵਿਧਾਨ ਸਭਾ ਚੋਣਾਂ ਦੀ ਰਣਨੀਤੀ ਕਿਸਾਨਾਂ ਵਪਾਰੀਆਂ ਅਤੇ ਨੌਜਵਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਅਤੇ ਕੇਂਦਰ ਰਾਜ ਸਰਕਾਰ ਦੀਆਂ ਯੋਜਨਾਵਾਂ ਦਾ ਪ੍ਰਚਾਰ ਕਰਨ ਉੱਤੇ ਵਿਸ਼ੇਸ਼ ਚਰਚਾ ਕੀਤੀ ਗਈ ਇਸਦੋਂ ਦਿਆਲ ਸਿੰਘ ਸੋਢੀ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਭਾਜਪਾ ਦਾ ਹੁਣ ਕਦੇ ਵੀ ਅਕਾਲੀ ਦਲ ਦੇ ਨਾਲ ਕੋਈ ਵੀ ਸਮਝੌਤਾ ਜਾਂ ਫਿਰ ਕੋਈ ਵੀ ਗੱਠਜੋੜ ਨਹੀਂ ਹੋਵੇਗਾ। ਜ਼ਿਲ੍ਹਾ ਪ੍ਰਧਾਨ ਮਲੂਕਾਂ ਨੇ ਦੱਸਿਆ ਕਿ ਮੋੜ ਮੰਡੀ ਵਿੱਚ ਹਰ ਘਰ ਤਿਰੰਗਾ ਮੁਹਿੰਮ ਸ਼ੁਰੂ ਕੀਤੀ ਜਾ ਚੁੱਕੀ ਹੈ ਅਤੇ ਅੱਜ ਉਸ ਦੀਆਂ ਤਿਆਰੀਆਂ ਦਾ ਜਾਇਜ਼ਾ ਵੀ ਲਿਆ ਗਿਆ ਹੈ। ਇਸ ਜ਼ਿਲ੍ਹੇ ਦੀ ਪਹਿਲੀ ਮੀਟਿੰਗ ਸੀ ਜਿਦੇ ਵਿੱਚ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਸ੍ਰੀ ਮੰਤਰੀ ਦਿਆਲ ਸੋਢੀ ਜੀ ਬਾਕੀ ਸਾਰੇ ਅਹੁਦੇਦਾਰ ਸਹਿਬਾਨ ਬਖਵਕ ਸਰਕੂਲਾਂ ਦੇ ਪ੍ਰਧਾਨ ਸਹਿਬਾਨ ਜਨਰਲ ਸੈਕਟਰੀ ਸਹਿਬਾਨ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਹਿਬਾਨ ਬਾਕੀ ਐਕਟਿਵ ਮੈਂਬਰ ਸਹਿਬਾਨ ਉਹ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ ਨੇ ਮੈਂ ਸਭ ਨੂੰ ਜੀ ਆਇਆਂ ਨੂੰ ਆਖਦਾ ਹਾਰਦਿਕ ਸਵਾਗਤ ਕਰਦਾ ਹਾਂ ਔਰ ਸਾਰੀ ਸਮੁੱੱਚੀ ਲੀਡਰਸ਼ਿਪ ਦਾ ਪਾਰਟੀ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ ਔਰ ਸਾਰੀ ਜ਼ਿਲ੍ਹੇ ਦੀ ਵੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਭਰੋਸਾ ਪ੍ਰਗਟ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਇਸ ਜ਼ਿਲ੍ਹੇ ਦੇ ਵਿੱਚ ਪਾਰਟੀ ਦੀ ਮਜ਼ਬੂਤੀ ਦੇ ਲਈ ਕੰਮ ਕਰਨਾ ਹੈ ਅੱਜ ਕਾਫੀ ਅਹਿਮ ਵਿਸ਼ੇ ਸਨ ਜਿਦੇ ਤੇ ਸਾਡੇ ਵਕਤ-ਵਕਤ ਬੁਲਾ ਰਿਆ ਨੇ ਵਿਚਾਰ ਚਰਚਾ ਕੀਤੀ ਹੈ ਇਕਤਾ ਜੋ ਇੱਥੇ ਲੈਂਡ ਪੂਲਿੰਗ ਦਾ ਇਸ ਸਟੇਟ ਦੇ ਵਿੱਚ ਗਵਰਨਮੈਂਟ ਦਾ ਜਿਹੜਾ ਮਸਲਾ ਚੱਲ ਰਿਹਾ ਹੈ ਕਿ ਉਹਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਸਾਰੀਆਂ ਬਾਕੀ ਪਾਰਟੀਆਂ ਵੀ ਵਿਰੋਧ ਕਰ ਰਹੀਆਂ ਭਾਰਤੀ ਜਨਤਾ ਪਾਰਟੀ ਵੀ ਬਹੁਤ ਉਸ ਚੀਜ਼ ਦਾ ਵਿਰੋਧ ਕਰ ਰਹੀ ਹੈ ਕਿ ਉਹ ਕਿਸੇ ਵੀ ਕੀਮਤ ਤੇ ਉਹ ਨਹੀਂ ਹੋਣੀ ਚਾਹੀਦੀ ਹਾਈ ਕੋਰਟ ਨੇ ਵੀ ਭਾਵੇਂ ਸਟੇ ਦਿੱਤਾ ਪਰ ਪਾਰਟੀ ਨੇ ਫੈਸਲਾ ਕੀਤਾ ਕਿ ਜਿੰਨਾ ਚਿਰ ਵਾਪਸ ਨਹੀਂ ਲਿਆ ਜਾਂਦਾ ਉਹਨਾਂ ਚਿਰ ਸਾਡਾ ਸੰਘਰਸ਼ ਚੱਲਦਾ ਰਹੂਗਾ 20 ਤਰੀਕ ਨੂੰ ਸਾਡੇ ਮਾਨਸੂਕ ਸੂਬੇ ਦੇ ਖਾਸਕਾਰੀ ਪ੍ਰਧਾਨ ਸਾਹਿਬ ਅਸ਼ਮੀ ਸ਼ਰਮਾ ਜੀ ਆ ਰਹੇ ਨੇ ਜਿੱਦੇ ਚ ਅਸੀਂ ਰੋਸ ਮਾਰਚ ਕਰਨਾ ਇਸ ਜ਼ਿਲ੍ਹੇ ਦੇ ਵਿੱਚ ਤੇ ਸਾਰੀ ਸਾਡੀ ਲਿਡਰਸ਼ਿਪ ਨੇ ਜਿਲੇ ਦੀ ਨੇ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ ਉਸ ਵਿੱਚ ਸ਼ਾਮਲ ਹੋਣਾ ਤੇ ਇਸੇ ਤਰ੍ਹਾਂ ਹੀ ਘਰ ਘਰ ਤਿਰੰਗਾ ਜਿਹੜੀ ਮਹਿਮ ਅੱਜ ਤੋਂ ਸ਼ੁਰੂ ਹੋ ਗਈ ਹੈ ਉਹਦੇ ਸਬੰਧੀ ਅਸੀਂ ਵਿਚਾਰ ਚਰਚਾ ਕੀਤੀ ਹੈ ਕਿ ਕਿਸ ਤਰ੍ਹਾਂ ਆਪਾਂ ਇਹ 4-5 ਦਿਨਾਂ ਦੇ ਵਿੱਚ ਕੰਮ ਕਰਨਾ ਹੈ ਜੋਗੀਆਂ ਲਾਗੀਆਂ ਗਈਆਂ ਤੇ ਦੂਸਰਾ ਇੱਕ ਜਿਹੜੀ ਇਲੈਕਸ਼ਨ ਆ ਰਹੀ ਹੈ ਬਲਾਕ ਸੰਪਤੀ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਉਹਦੇ ਸੰਬੰਧ ਦੇ ਵਿੱਚ ਸਾਰੇ ਵਰਕਰ ਸਹਿਬਾਨ ਨੂੰ ਲਾਂਭੰਦ ਕੀਤਾ ਗਿਆ ਕਿ ਜੋ ਜ਼ੋਨ ਦੀਆਂ ਲਿਸਟਾਂ ਲੱਗ ਚੁੱਕੀਆਂ ਜੋ ਜੋ ਬਲਾਕ ਸੰਪਤੀ ਦੇ ਜ਼ੋਨ ਨੇ ਜਾਂ ਜ਼ਿਲ੍ਹਾ ਪੇਸ਼ ਦੇ ਜ਼ੋਨ ਨੇ ਆਪਣੇ ਆਪਣੇ ਹਲਕੇ ਦੇ ਵਿੱਚ ਆਪਣੇ ਆਪਣੇ ਏਰੀਏ ਦੇ ਵਿੱਚ ਆਪਣੀਆਂ ਆਪਣੀਆਂ ਡਿਊਟੀਆਂ ਜਿਹੜੀਆਂ ਉਹ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਰੂਰਲ ਏਰੀਏ ਦੇ ਵਿੱਚ ਪਿੰਡੂ ਖੇਤਰ ਦੇ ਵਿੱਚ ਬਲਾਕ ਸੰਪਤੀਆਂ ਦੇ ਵਿੱਚ ਕੰਮ ਜ਼ਫ ਕਰਨ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਆਹੋ ਯਤਨ ਕਰਨੇ ਸੋ अच्छी बहुत बढ़िया ਜਿਹੜੀ ਮੀਟਿੰਗ ਹੋਈ ਹੈ ਜ਼ਿਲ੍ਹੇ ਦੀ ਪਹਿਲੀ ਮੀਟਿੰਗ ਬਹੁਤ ਵਧੀਆ ਸਾਰੇ ਜਿੰਨੇ ਵੀ ਸਤਿਕਾਰਯੋਗ ਸੱਜਣ ਪਾਰਟੀ ਦੇ ਇੱਥੇ ਸ਼ਾਮਲ ਹੋਏ ਨੇ ਉਹਨਾਂ ਨੇ ਬਹੁਤ ਅੱਛੇ ਵਿਚਾਰ ਦਿੱਤੇ ਨੇ ਤੇ ਵਧੀਆ ਰਹਿਣ ਦਿੱਤੀਆਂ ਕਿਵੇਂ ਆਪਾਂ ਪਾਰਟੀ ਨੂੰ ਅੱਗੇ ਲਿਜਾ ਸਕਦੇ ਹਾਂ ਕਿਵੇਂ ਬੂਥ ਲੈਵਲ ਤੇ ਮਜ਼ਬੂਤ ਕਰ ਸਕਦੇ ਆ ਸੋ ਕਾਫੀ ਚੁਣੌਤੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਅਸੀਂ ਇਕਜੁੱਟ ਹੋ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਕੰਮ ਕਰਦੇ ਹੋਏ ਅੱਗੇ ਵਧਣਾ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਤੇ ਇਹਦੇ ਲਈ ਮੈਂ ਵੀ ਸਭ ਨੂੰ ਪ੍ਰੋਸਤ ਕਰਨਾ ਸਾਰੇ ਇਸ ਮੁੱਚੀ ਜ਼ਿਲ੍ਹੇ ਦੀ ਟੀਮ ਨੂੰ ਸਾਰੇ ਤਿੰਨੇ ਜੋ ਹਲਕੇ ਪੈਂਦੇ ਆ ਉਹਦੇ ਸਾਰੇ ਅਹੁਦੇਦਾਰ ਸਾਹਿਬਾਨ ਨੂੰ ਸਾਰੇ ਆਪਣੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ ਨੂੰ ਜਨਰਲ ਸਕਤੀ ਸਾਹਿਬਾਨ ਨੂੰ ਕਿ ਜਿੱਥੇ ਵੀ ਮੇਰੀ ਜ਼ਰੂਰਤ ਹੋਏਗੀ ਜਿੱਥੇ ਬਾਸ ਮਾਰੋਗੇ ਮੈਂ ਹਾਜ਼ਰ ਹੋਵਾਂਗਾ ਤੇ ਮੈਂ ਸਭ ਤੋਂ ਸਹਿਯੋਗ ਦੀ ਵੀ ਮੰਗ ਕਰਦਾ ਕਿ ਆਪਾਂ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਜ਼ਿਲ੍ਹੇ ਨੂੰ ਚਲਾ ਸਕਾਂਗੇ ਜੇ ਸਭ ਦਾ ਸਹਿਯੋਗ ਮਿਲੇਗਾ ਜਿੰਨੇ ਪੁਰਾਣੇ ਸੱਜਣ ਨੇ ਜਿੰਨੇ ਕੋਈ ਨਵੇਂ ਸੱਜਣ ਕੋਈ ਪਾਰਟੀ ਦੇ ਵਿੱਚ ਸ਼ਾਮੂਲਿਤ ਕੀਤੀ ਆ ਉਹਨੇ ਅਹੁਦੇਦਾਰ ਨੇ ਔਰ ਸਭ ਦੇ ਸਹਿਯੋਗ ਦੇ ਨਾਲ ਅਸੀਂ ਕਦਮ ਬੈ ਕਦਮ ਅੱਗੇ ਵਧਣਾ ਤੇ ਮੈਂ ਸਭ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚ ਧੰਨਵਾਦ ਕਰਦਾ ਦੇਖੋ ਇਸ ਤਰ੍ਹਾਂ ਹੈ ਕਿ ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਸੰਗਠਨ ਦੇ ਚੋਣ ਹੋਏ ਨੇ ਬੂਥ ਲੈਵਲ ਤੋਂ ਲੈ ਕੇ ਰਾਸ਼ਟਰ ਤੱਕ ਉਹਦੇ ਵਿੱਚ ਜਿਹੜਾ ਪੰਜਾਬ ਹੈ ਪੰਜਾਬ ਦੇ ਜਿਹੜੇ ਜ਼ਿਲ੍ਹੇ ਨੇ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਪੱਖੋਂ 35 ਜ਼ਿਲ੍ਹੇ ਹੈ 21 ਜ਼ਿਲ੍ਹਿਆਂ ਦਾ ਚੋਣ ਹੋਇਆ ਉਹਦੇ ਚ ਬਠਿੰਡਾ ਦਿਹਾਤੀ ਦਾ ਜਿਹੜਾ ਚੋਣ ਹੈ ਉਹ ਵੀ ਹੋਇਆ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਜੀ ਨੂੰ ਆਲਟੀ ਨੇ ਜ਼ਿਲ੍ਹਾ ਪ੍ਰਧਾਨ ਬਠਿੰਡਾ ਦਿਹਾਤੀ ਨਿਯੁਕਤ ਕੀਤਾ ਔਰ ਮੈਂ ਪੰਜਾਬ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਮੇਰਾ ਜ਼ੋਨ ਦਾ ਇਨਚਾਰਜ ਹੋਣ ਦੇ ਨਾਤੇ ਜਿੰਨੇ ਵੀ ਜ਼ਿਲ੍ਹੇ ਨਵੇਂ ਪ੍ਰਧਾਨ ਬਣੇ ਨੇ ਜ਼ਿਲ੍ਹੇ ਦੇ ਉਹਨਾਂ ਦੇ ਨਾਲ ਅਸੀਂ ਇਹ ਮੀਟਿੰਗਾਂ ਰੱਖੀਆਂ ਨੇ ਇਹਨਾਂ ਮੀਟਿੰਗਾਂ ਦਾ ਮਕਸਦ ਇਹ ਵੀ ਹੈ ਕਿ ਜਿਹੜੇ ਸਰਕਲ ਪ੍ਰਧਾਨ ਨੇ ਜਾਂ ਜ਼ਿਲ੍ਹੇ ਦੇ ਅਹੁਦੇਦਾਰ ਨੇ ਪੁਰਾਣੇ ਕੰਮ ਕਰ ਰਹੇ ਐ ਉਹਨਾਂ ਦੀ ਨਵੇਂ ਪ੍ਰਧਾਨ ਦੇ ਨਾਲ ਜਾਣ ਪਹਿਚਾਣ ਕਰਵਾਉਣਾ ਤੇ ਅੱਗੇ ਜਿਹੜੇ ਕੰਮ ਆਏ ਨੇ ਚਾਹੇ ਉਹ ਸੰਗਠਨ ਨੂੰ ਮਜ਼ਬੂਤ ਕਰਨਾ ਹੈ ਚਾਹੇ ਪਾਰਟੀ ਦੇ ਕੋਈ ਗਾਮੇ ਗਾਮੀ ਪ੍ਰੋਗਰਾਮ ਜਿਨ੍ਹਾਂ ਬਾਰੇ ਮਰੂਕਾ ਸਾਹਿਬ ਨੇ ਦੱਸਿਆ ਤਾਂ ਇਸ ਕਰਕੇ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ ਉਹਦੇ ਤਹਿਤ ਹੀ ਇਹ ਮੀਟਿੰਗ ਰੱਖੀ ਸੀਗੀ ਪਟੰਡਾ ਤੇ ਹਾਤੀ ਦੀ ਤੇ ਅੱਗੇ ਤੋਂ ਜੋ ਵੀ ਜਿਹੜੀ ਰਣਨੀਤੀ ਹੈ ਉਹ ਸਾਰੀ ਇਸ ਮੀਟਿੰਗ ਦੇ ਵਿੱਚ ਬਣਾਈ ਗਈ ਹੈ ਤੇ ਮੈਨੂੰ ਉਮੀਦ ਹੈ ਕਿ ਸਾਰੇ ਜਿਥੇ ਸਰਦਾਰ ਗੁਰਪ੍ਰੀਤ ਸਿੰਘ ਲੋਕਾ ਜੀ ਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਵੀ ਤਣਦੇਹੀ ਨਾਲ ਨਿਭਾਉਣਗੇ ਤੇ ਜਿਹੜਾ ਜਿਹੜੇ ਜਿਸ ਕਿਸੇ ਮਕਾਮ ਤੇ ਜਿਸ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਉਹ ਵੀ ਜਿਹੜਾ ਕਾਰਜਕਰਤਾ ਆਪਣੀ ਜ਼ਿੰਮੇਵਾਰੀ ਨਿਭਾਏਗਾ 2027 ਦੇ ਚੋਣਾਂ ਵਿੱਚ ਅਖਰੀ ਨਾ ਘਟਣ ਦੇ ਦੇਖੋ ਭਾਰਤੀ ਜਨਤਾ ਪਾਰਟੀ ਬੂਥ ਲੈਵਲ ਤੋਂ ਲੈ ਕੇ ਆਪਣੀ ਪੂਰੀ ਮਜ਼ਬੂਤੀ ਵੱਲ ਵੱਧ ਰਹੀ ਹੈ ਅਸੀਂ 22 ਦਾ ਇਲੈਕਸ਼ਨ ਵੀ ਇਕੱਲੇ ਲੜਿਆ ਤੇ 24 ਦਾ ਇਲੈਕਸ਼ਨ ਵੀ ਇਕੱਲੇ ਲੜਿਆ 22 ਤੋਂ ਲੈ ਕੇ 24 ਤੱਕ ਸਾਡੀ ਪਰਸੈਂਟੇਜ ਵਧੀ ਹੈ ਔਰ ਭਾਰਤੀ ਜਨਤਾ ਪਾਰਟੀ ਅੱਜ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਚੋਣ ਲੜਨ ਦੇ ਕਾਬਿਲ ਹੈ ਅਸੀਂ ਜਿਹੜੇ ਮਹਾਨਗਰ ਹੈ ਉਹ ਵੀ ਇਕੱਲੇ ਲੜੇ ਜਿਹੜੀਆਂ ਮਿਊਸਪਲਿਟੀਆਂ ਹੋਈਆਂ ਪੰਚਾਇਤੀ ਜਿਹੜੀਆਂ ਨਗਰ ਪੰਚਾਇਤਾਂ ਹੋਈਆਂ ਉਹ ਵੀ ਅਸੀਂ ਇਕੱਲੇ ਲੜੇ ਆ ਔਰ ਅੱਗੇ ਤੋਂ ਵੀ ਅਸੀਂ ਇਕੱਲੇ ਹੀ ਲੜਾਂਗੇ ਪੰਜਾਬ ਦੇ ਵਿੱਚ ਸਾਨੂੰ ਵਿਸਾਖੀਆਂ ਦੀ ਲੋੜ ਨਹੀਂ ਹੈ ਭਾਰਤੀ ਜਨਤਾ ਪਾਰਟੀ ਇਕੱਲੇ 117 ਦੀਆਂ 117 ਸੀਟਾਂ ਤੇ ਚੋਣ ਲੜੇਗੀ ਤੇ ਤੁਹਾਨੂੰ ਮੈਂ ਇਹ ਵੀ ਕਹਿਣਾ ਕਿ ਸਰਕਾਰ 2027 ਤੱਕ ਭਾਰਤੀ ਜਨਤਾ ਪਾਰਟੀ ਦੀ ਹੀ ਬਣੇਗੀ